ਉਹ ਪੰਜਾਬ ਦੇ ਲੋਕੋ, ਆਹ ਨੌਂ ਕਰੋੜ ਲੀਟਰ ਜ਼ਹਿਰ ਉਹ ਤੁਹਾਡੇ ਘਰਾਂ 'ਚ ਵਾੜਤਾ, ਉਹ ਚਾਲੀ ਸਾਲ ਹੋ ਗਏ, ਚਾਲੀ ਸਾਲ।
ਐਸਟੀਪੀ ਦਾ ਡਰੇਨ ਹੈ ਜਿਹੜਾ ਡਿਸਚਾਰਜ ਹੈ ਪਾਣੀ ਦਾ, ਉਹ ਪੁਆਇੰਟ ਇੱਥੇ ਆ ਕੇ ਜਿਹੜਾ ਹੈ ਪਾਣੀ ਬੁੱਢੇ ਦਰਿਆ ਦੇ ਵਿੱਚ ਪੈਂਦਾ ਹੈ। ਇੱਥੋਂ ਤੁਸੀਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਜਿਹੜਾ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਆਉਂਦਾ। ਤੁਸੀਂ ਦੇਖ ਸਕਦੇ ਹੋ ਕਿ ਇੰਨਾ ਗੰਦਾ ਪਾਣੀ ਜਿਹੜਾ ਟਰੀਟਮੈਂਟ ਪਲਾਂਟ ਦੇ ਅੰਦਰ ਆਉਂਦਾ, ਔਰ ਤੁਹਾਨੂੰ ਤਸਵੀਰਾਂ ਟਰੀਟਡ ਪਾਣੀ ਦੀਆਂ ਵੀ ਦਿਖਾਵਾਂਗੇ, ਜਿਹਦੇ ਨਾਲ ਸਰਕਾਰ ਦੀ ਨੀਤ ਔਰ ਇਸ ਪਲਾਂਟ ਦਾ ਜਿਹੜਾ ਕੰਮ ਹੈ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਹੈ ਕਿ ਸਰਕਾਰ ਵੱਲੋਂ ਜਿਹੜਾ ਇੰਨਾ ਪੈਸਾ ਲਗਾਇਆ ਗਿਆ ਉਹ ਪੈਸਾ ਪੂਰੀ ਤਰ੍ਹਾਂ ਆਪਣਾ ਕੰਮ ਕਰ ਰਿਹਾ, ਪਲਾਂਟ ਆਪਣਾ ਕੰਮ ਪ੍ਰੋਪਰ ਕਰ ਰਿਹਾ, ਪਾਣੀ ਟਰੀਟ ਹੋ ਕੇ ਜਾ ਰਿਹਾ। ਅਸੀਂ ਪਾਣੀ ਭਰ ਰਹੇ ਹਾਂ ਔਰ ਇਹ ਟਰੀਟਡ ਪਾਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਾਫ਼ ਪਾਣੀ ਜਿਹੜਾ ਹੈ ਟਰੀਟਮੈਂਟ ਪਲਾਂਟ ਤੋਂ ਹੋ ਕੇ ਨਿਕਲਦਾ ਹੈ, ਲੇਕਿਨ ਬਾਹਰ ਦੁਬਾਰਾ ਨਾਲੇ ਦੇ ਵਿੱਚ ਜਾ ਕੇ ਕਾਲਾ ਹੋ ਜਾਂਦਾ ਹੈ। ਜਿਸ ਤਰ੍ਹਾਂ ਕੱਲ੍ਹ ਅਸ਼ੋਕ ਮੱਕੜ ਜੀ ਨੇ ਕਿਹਾ ਸੀਗਾ ਕਿ ਇਲਜ਼ਾਮ ਸਾਰਾ ਡਾਈਂਗਾਂ ਤੇ ਲੱਗਦਾ, ਲੇਕਿਨ ਕਈ ਹੋਰ ਕਾਰਕ ਵੀ ਨੇ ਪ੍ਰਦੂਸ਼ਣ ਦੇ ਜਿਹੜੇ। ਸੋ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਫੇਦ ਪਾਣੀ ਜਿਹੜਾ ਟਰੀਟਮੈਂਟ ਪਲਾਂਟ ਦੇ ਵਿੱਚੋਂ ਨਿਕਲ ਰਿਹਾ, ਲੇਕਿਨ ਅਫਵਾਹਾਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਫੈਲੀਆਂ ਹੋਈਆਂ ਨੇ ਕਿ ਟਰੀਟਮੈਂਟ ਪਲਾਂਟ ਦੇ ਵਿੱਚੋਂ ਜਿਹੜਾ ਬਿਲਕੁਲ ਗੰਦਾ ਪਾਣੀ, ਕਾਲਾ ਪਾਣੀ ਨਿਕਲਦਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਪਲਾਂਟ ਆਪਣਾ ਕੰਮ ਜਿਹੜਾ ਬਖੂਬੀ ਕਰ ਰਿਹਾ। ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਤਿੰਨ ਦਸੰਬਰ ਦਾ ਦਿਨ ਉਹ ਦਿਨ ਬਣਨ ਵਾਲਾ ਜਿਸ ਦਿਨ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਵਾਦ ਹੋ ਸਕਦਾ, ਕਿਉਂਕਿ ਲੱਖੇ ਸਿਧਾਣੇ ਵੱਲੋਂ ਔਰ ਕਈ ਜਿਹੜੇ ਸਮਾਜ ਸੇਵਕ ਨੇ ਉਹਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ ਬੁੱਢੇ ਨਾਲੇ ਨੂੰ ਲੈ ਕੇ, ਜਿਹਦੇ ਸਾਫ਼ ਸਫਾਈ ਨੂੰ ਲੈ ਕੇ ਬੜਾ ਵੱਡਾ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਗਰਮਾਇਆ ਹੋਇਆ। ਇਸ ਵਕਤ ਅਸੀਂ ਦੋ ਸੌ ਪੱਚੀ M L D S T P plant ਹੈ ਜਿਹੜਾ sewage treatment plant Tajpur road ਤੇ ਬਣਿਆ ਹੋਇਆ, ਉਹਦੇ ਬਾਹਰ ਖੜ੍ਹੇ ਆ, ਕਿਉਂਕਿ ਇਸ ਪਲਾਂਟ ਨੂੰ ਲੈ ਕੇ ਬਹੁਤ ਸਾਰੀਆਂ ਭ੍ਰਾਂਤੀਆਂ ਨੇ ਕਿ ਇਹ ਪਲਾਂਟ ਜਿਹੜਾ ਆ ਉਹ ਕਈ ਕਰੋੜ ਰੁਪਇਆਂ ਦੀ ਲਾਗਤ ਲਾਗਤ ਨਾਲ ਜਿਹੜਾ ਬਣਾਇਆ ਸਰਕਾਰ ਵੱਲੋਂ, ਲੇਕਿਨ ਆਪਣਾ ਕੰਮ ਜਿਹੜਾ ਹੈ ਪੂਰੀ ਤਰ੍ਹਾਂ ਨਹੀਂ ਕਰਦਾ। ਉਹਨਾਂ ਭ੍ਰਾਂਤੀਆਂ ਨੂੰ ਅੱਜ ਦੂਰ ਕਰਨ ਦੇ ਲਈ ਜਾਂ ਫਿਰ ਕਹਿ ਲਓ ਕਿ ਉਹਨਾਂ ਗੱਲਾਂ ਨੂੰ ਸਮਝਣ ਦੇ ਲਈ ਕਿ ਇਹ ਪਲਾਂਟ ਆਪਣਾ ਕੰਮ ਜਿਹੜਾ ਕਿਸ ਤਰੀਕੇ ਨਾਲ ਕਰ ਰਿਹਾ, ਉਸ ਨੂੰ ਲੈ ਕੇ ਅਸੀਂ ਅੱਜ ਇਸ ਪਲਾਂਟ ਦਾ ਇੱਕ ਦੌਰਾ ਤੁਹਾਨੂੰ ਕਰਾਵਾਂਗੇ, ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਪਲਾਂਟ ਹੈ ਉਹ ਕੰਮ ਕਰਦਾ ਹੈ ਔਰ ਕਿਸ ਹਾਲਤ ਦੇ ਵਿੱਚ ਪਾਣੀ ਅੰਦਰ ਆਉਂਦਾ ਔਰ ਪਾਣੀ ਟਰੀਟਮੈਂਟ ਹੋਣ ਤੋਂ ਬਾਅਦ ਬਾਹਰ ਜਾਣ ਤੋਂ ਪਹਿਲਾਂ ਪਾਣੀ ਨੂੰ ਕਿਸ ਪੱਧਰ ਤੱਕ ਜਿਹੜਾ ਸਾਫ਼ ਕਰ ਦਿੱਤਾ ਜਾਂਦਾ, ਉਹ ਸਾਰੀਆਂ ਤਸਵੀਰਾਂ ਅੱਜ ਤੁਹਾਡੇ ਰੂਬਰੂ ਕਰਾਂਗੇ। ਸੋ ਇਹ ਉਹ ਨੀਂਹ ਪੱਥਰ ਹੈ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਰੱਖਣ ਲੱਗੇ ਬੜਾ ਮਾਣ ਮਹਿਸੂਸ ਕੀਤਾ ਸੀਗਾ। ਮੁੱਖ ਮੰਤਰੀ ਸਾਹਿਬ ਇੱਥੇ ਵੱਡੇ ਵੱਡੇ ਦਾਅਵੇ ਕਰਕੇ ਗਏ ਸੀਗੇ ਕਿ ਬੁੱਢੇ ਨਾਲੇ ਨੂੰ ਜਿਹੜਾ ਇੱਕ ਨਵਾਂ ਜੀਵਨ ਇਹ ਪ੍ਰੋਜੈਕਟ ਜਿਹੜਾ ਦਊਗਾ। ਸੋ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਉਸ ਵੇਲੇ ਦੀ ਮੌਜੂਦਾ ਸਾਰੇ ਅਫਸਰਾਨ ਸੀਗੇ, ਐਮ ਐਲ ਏ ਸੀਗੇ, ਉਹਨਾਂ ਦੇ ਸਾਰੇ ਦੇ ਨਾਮ ਲਿਖੇ ਗਏ ਨੇ।
ਪ੍ਰੋਜੈਕਟ ਬਹੁਤ ਵੱਡੀ ਕਾਸਟ ਦੇ ਨਾਲ ਬਣਾਇਆ ਗਿਆ ਸੀਗਾ। ਦੋ ਸੌ ਪੱਚੀ M L D sewage treatment plant Jamalpur ਦਾ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ, ਇਹਦਾ ਉਦਘਾਟਨ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਕੀਤਾ ਗਿਆ ਸੀਗਾ। ਲੇਕਿਨ ਸਾਰਾ ਕੁਝ ਕਰਨ ਦੇ ਬਾਵਜੂਦ, ਇੰਨੇ ਕਰੋੜਾਂ ਰੁਪਏ ਖਰਚਣ ਦੇ ਬਾਵਜੂਦ ਵੀ ਜਿਹੜਾ ਆ ਅਸਰ ਕੋਈ ਬੁੱਢੇ ਨਾਲੇ ਦੇ ਪਾਣੀ ਦੇ ਫਲੋ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਪਾਣੀ ਅੱਜ ਵੀ ਉਸੇ ਤਰ੍ਹਾਂ ਗੰਦਾ ਦਾ ਗੰਦਾ ਹੀ ਦੇਖਣ ਨੂੰ ਮਿਲ ਰਿਹਾ। ਅੰਦਰ ਜਿਹੜਾ ਆ ਪਲਾਂਟ ਦੇ ਅੰਦਰ ਬੜਾ ਸੁੰਦਰੀਕਰਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬੜੇ ਵਧੀਆ ਤਰੀਕੇ ਨਾਲ ਜਿਹੜੇ ਬਾਗ ਬਗੀਚੇ ਬਣਾਏ ਗਏ ਨੇ, ਲੇਕਿਨ ਇਹਨਾਂ ਬਾਗ ਬਗੀਚਿਆਂ ਦੇ ਬਾਵਜੂਦ ਜਿਹੜਾ ਪਾਣੀ ਆ ਉਹ ਕਾਲੇ ਦਾ ਕਾਲਾ ਆ। ਸੁੰਦਰੀਕਰਨ ਸਿਰਫ ਪਲਾਂਟ ਦਾ ਕੀਤਾ ਗਿਆ, ਲੇਕਿਨ ਲੋਕਾਂ ਦਾ ਜਿਹੜਾ ਜਨਜੀਵਨ ਹੈ ਉਹ ਉਸੇ ਤਰ੍ਹਾਂ ਪ੍ਰਭਾਵਿਤ ਦੇਖਣ ਨੂੰ ਮਿਲ ਰਿਹਾ ਇਸ ਪੂਰੇ ਪ੍ਰੋਜੈਕਟ ਦੇ ਸਟਾਰਟਅਪ ਤੋਂ ਬਾਵਜੂਦ ਵੀ। ਸੋ ਇਹ ਉਹ ਤਸਵੀਰਾਂ ਨੇ, ਤੁਸੀਂ ਪਾਣੀ ਦੇ ਹਾਲਾਤ ਦੇਖ ਸਕਦੇ ਹੋ, ਜਿੱਥੇ ਪਾਣੀ ਟਰੀਟਮੈਂਟ ਪਲਾਂਟ ਦੇ ਅੰਦਰ ਕਿਸ ਕੰਡੀਸ਼ਨ ਦੇ ਵਿੱਚ ਪਾਣੀ ਆਉਂਦਾ। ਮੈਂ ਮੁੰਡੇ ਨੂੰ ਕਹੂੰਗਾ ਕਿ ਇੱਕ ਵਾਰੀ ਸੈਂਪਲ ਭਰ ਕੇ ਦਿਖਾ ਦਿਓ। ਸੋ ਕਿਸ ਹਾਲਤ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਗੰਦਾ ਪਾਣੀ ਜਿਹੜਾ ਟਰੀਟਮੈਂਟ ਪਲਾਂਟ ਦੇ ਅੰਦਰ ਆਉਂਦਾ। ਔਰ ਤੁਹਾਨੂੰ ਤਸਵੀਰਾਂ ਟਰੀਟਡ ਪਾਣੀ ਦੀਆਂ ਵੀ ਦਿਖਾਵਾਂਗੇ, ਜਿਹਦੇ ਨਾਲ ਸਰਕਾਰ ਦੀ ਨੀਤ ਔਰ ਇਸ ਪਲਾਂਟ ਦਾ ਜਿਹੜਾ ਕੰਮ ਹੈ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਕਿ ਸਰਕਾਰ ਵੱਲੋਂ ਜਿਹੜਾ ਇੰਨਾ ਪੈਸਾ ਲਗਾਇਆ ਗਿਆ ਉਹ ਪੈਸਾ ਪੂਰੀ ਤਰ੍ਹਾਂ ਆਪਣਾ ਕੰਮ ਕਰ ਰਿਹਾ, ਪਲਾਂਟ ਆਪਣਾ ਕੰਮ ਪ੍ਰੋਪਰ ਕਰ ਰਿਹਾ, ਪਾਣੀ ਟਰੀਟ ਹੋ ਕੇ ਜਾ ਰਿਹਾ। ਲੇਕਿਨ ਇੱਥੇ ਪ੍ਰਸ਼ਾਸਨ ਦੇ ਨਾਲ ਨਾਲ ਲੋਕਾਂ ਦੀ ਵੀ ਇੱਕ ਮੌਲਿਕ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਬੁੱਢੇ ਨਾਲੇ ਨੂੰ ਪੋਲਿਊਟ ਕਰਨਾ ਜਿਹੜਾ ਪੂਰੀ ਤਰ੍ਹਾਂ ਬੰਦ ਕੀਤਾ ਜਾਵੇ, ਕਿਉਂਕਿ ਜੇ ਪਲਾਂਟ ਦੇ ਅੰਦਰੋਂ ਪਾਣੀ ਸਾਫ਼ ਹੋ ਕੇ ਜਾ ਰਿਹਾ ਤਾਂ ਬਾਹਰ ਪਾਣੀ ਜਾ ਕੇ ਅਗਰ ਗੰਦਾ ਹੋ ਰਿਹਾ ਤਾਂ ਕਿਤੇ ਨਾ ਕਿਤੇ ਜਿਹੜਾ ਆ ਉਹਦੇ 'ਚ ਆਮ ਲੋਕਾਂ ਦਾ ਵੀ ਯੋਗਦਾਨ ਜਿਹੜਾ ਆ ਉਹ ਦੇਖਣ ਨੂੰ ਮਿਲਦਾ ਹੈ। ਕਿਉਂਕਿ ਜਿਸ ਤਰ੍ਹਾਂ ਕੱਲ੍ਹ ਮੱਕੜ ਸਾਹਿਬ ਨੇ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਸਿਰਫ ਡਾਇੰਗਾਂ ਦਾ ਜਿਹੜਾ ਪਾਣੀ ਹੈ ਉਹਦੇ ਨਾਲ ਬੁੱਢਾ ਨਾਲਾ ਗੰਦਾ ਨਹੀਂ ਹੁੰਦਾ, ਕਾਫੀ ਜਿਹੜੇ ਡੇਅਰੀ ਕੰਪਲੈਕਸ ਨੇ ਉਹਨਾਂ ਦਾ ਜਿਹੜਾ ਗੰਦਾ ਪਾਣੀ ਆ ਉਹ ਵੀ ਇਹਦੇ ਵਿੱਚ ਆਉਂਦਾ, ਔਰ ਜਿਹੜੇ ਸਥਾਨਕ ਨਿਵਾਸੀ ਨੇ ਬੁੱਢੇ ਨਾਲੇ ਦੇ ਆਲੇ ਦੁਆਲੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਵੱਲੋਂ ਵੀ ਗੰਦਾ ਪਾਣੀ ਇੱਥੇ ਜਿਹੜਾ ਹੈ ਸੁੱਟਿਆ ਜਾਂਦਾ, ਉਹਦੇ ਚੱਲਦਾ ਜਿਹੜਾ ਬੁੱਢਾ ਨਾਲਾ ਪੂਰੀ ਤਰ੍ਹਾਂ ਗੰਦਾ ਹੋ ਰਿਹਾ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇੰਨਾ ਗੰਦਾ ਪਾਣੀ ਇੱਥੇ ਆਉਂਦਾ, ਔਰ ਅਗਲੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਟਰੀਟਡ ਪਾਣੀ ਵੀ ਦਿਖਾਵਾਂਗੇ। ਸੋ ਦੋ ਸੌ ਪੱਚੀ ਐਮ ਐਲ ਡੀ ਪਲਾਂਟ ਦੇ ਜਿਹੜਾ ਐਸ ਟੀ ਪੀ ਪਲਾਂਟ ਹੈ ਉਹਦੇ ਅੰਦਰ ਖੜੇ ਆ, ਬੀਕਰ ਮੇਰੇ ਹੱਥ 'ਚ ਦੇਖ ਸਕਦੇ ਹੋ, ਔਰ ਇਹ ਡਿਸਚਾਰਜ ਪੁਆਇੰਟ ਹੈ ਜਿੱਥੋਂ ਟਰੀਟਡ ਪਾਣੀ ਨਿਕਲਦਾ ਹੈ। ਬੜੇ ਸ਼ੰਕਾ ਲੋਕਾਂ ਦੇ ਵਿੱਚ ਕਿ ਜਿਹੜਾ ਪਾਣੀ ਆ ਪਲਾਂਟ ਤੋਂ ਜਿਹੜਾ ਗੰਦੇ ਨਿਕਲਦਾ, ਲੇਕਿਨ ਅੱਜ ਤੁਹਾਨੂੰ ਅਸਲ ਸੱਚਾਈ ਦਿਖਾਉਣ ਜਾ ਰਹੇ ਹਾਂ। ਤੁਹਾਡੇ ਸਾਹਮਣੇ ਲਾਈਵ ਅਸੀਂ ਪਾਣੀ ਭਰ ਰਹੇ ਹਾਂ ਔਰ ਇਹ ਟਰੀਟਡ ਪਾਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਾਫ਼ ਪਾਣੀ ਜਿਹੜਾ ਹੈ ਟਰੀਟਮੈਂਟ ਪਲਾਂਟ ਤੋਂ ਹੋ ਕੇ ਨਿਕਲਦਾ ਹੈ, ਲੇਕਿਨ ਬਾਹਰ ਦੁਬਾਰਾ ਨਾਲੇ ਦੇ ਵਿੱਚ ਜਾ ਕੇ ਕਾਲਾ ਹੋ ਜਾਂਦਾ ਹੈ। ਜਿਸ ਤਰ੍ਹਾਂ ਕੱਲ੍ਹ ਅਸ਼ੋਕ ਮੱਕੜ ਜੀ ਨੇ ਕਿਹਾ ਸੀਗਾ ਕਿ ਇਲਜ਼ਾਮ ਸਾਰਾ ਡਾਈਂਗਾਂ ਤੇ ਲੱਗਦਾ, ਲੇਕਿਨ ਕਈ ਹੋਰ ਕਾਰਕ ਵੀ ਨੇ ਪ੍ਰਦੂਸ਼ਣ ਦੇ ਜਿਹੜੇ। ਸੋ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਫੇਦ ਪਾਣੀ ਜਿਹੜਾ ਟਰੀਟਮੈਂਟ ਪਲਾਂਟ ਦੇ ਵਿੱਚੋਂ ਨਿਕਲ ਰਿਹਾ, ਲੇਕਿਨ ਅਫਵਾਹਾਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਫੈਲੀਆਂ ਹੋਈਆਂ ਨੇ ਕਿ ਟਰੀਟਮੈਂਟ ਪਲਾਂਟ ਦੇ ਵਿੱਚੋਂ ਜਿਹੜਾ ਬਿਲਕੁਲ ਗੰਦਾ ਪਾਣੀ, ਕਾਲਾ ਪਾਣੀ ਨਿਕਲਦਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਪਲਾਂਟ ਆਪਣਾ ਕੰਮ ਜਿਹੜਾ ਬਖੂਬੀ ਕਰ ਰਿਹਾ, ਲੇਕਿਨ ਸਵਾਲ ਫੇਰ ਉੱਠਦਾ ਹੈ ਕਿ ਅਗਰ ਸਾਰਾ ਕੁਝ ਸਹੀ ਚੱਲ ਰਿਹਾ ਤੇ ਬੁੱਢਾ ਨਾਲਾ ਉਸੇ ਸੂਰਤ ਵਿੱਚ ਕਿਉਂ ਚੱਲ ਰਿਹਾ, ਕੀ ਕਾਰਕ ਨੇ? ਅਸੀਂ ਕੁਝ ਤੱਥਾਂ ਤੇ ਬੇਸ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੂਸਰੀ ਜਗ੍ਹਾ ਤੋਂ ਤੁਹਾਨੂੰ ਪਲਾਂਟ ਦਾ ਹੋਰ ਸੈਕਸ਼ਨ ਵੀ ਦਿਖਾਵਾਂਗੇ ਜਿੱਥੇ ਸਲੱਜ ਜਮ੍ਹਾਂ ਹੁੰਦੀ ਹੈ। ਬੁੱਢੇ ਨਾਲੇ ਨੂੰ ਲੈ ਕੇ ਬਹੁਤ ਸਾਰੇ ਮਿਥਿਹਾਸ ਕਹਿ ਸਕਦੇ ਹਾਂ ਅਸੀਂ ਜਿਹੜੇ ਬਣੇ ਹੋਏ ਨੇ, ਗਲਤ ਧਾਰਨਾਵਾਂ ਜਿਹੜੀਆਂ ਨੇ ਉਹ ਲੋਕਾਂ ਦੇ ਮਨਾਂ ਵਿੱਚ ਨੇ ਕਿ ਐਸਟੀਪੀ ਪਲਾਂਟ ਜਿਹੜਾ ਪ੍ਰੋਪਰ ਕੰਮ ਨਹੀਂ ਕਰਦਾ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਤਸਵੀਰ ਦਿਖਾਈ ਕਿ ਪਾਣੀ ਅੰਦਰ ਕਿਸ ਹਾਲਤ ਦੇ ਵਿੱਚ ਆਉਂਦਾ ਔਰ ਟਰੀਟ ਹੋਣ ਤੋਂ ਬਾਅਦ ਪਾਣੀ ਜਿਹੜਾ ਕਿਸ ਤਰ੍ਹਾਂ ਸਾਫ਼ ਹੋ ਜਾਂਦਾ। ਇਸ ਪਲਾਂਟ ਦੀ ਕਾਰਗੁਜ਼ਾਰੀ ਦੀ ਇੱਕ ਹੋਰ ਉਦਾਹਰਣ ਤੁਹਾਨੂੰ ਦਿਖਾ ਰਿਹਾ। ਮੇਰੇ ਸੱਜੇ ਹੱਥ ਤੁਸੀਂ ਦੇਖੋਗੇ ਕਿ ਇਹ ਇੱਕ ਫਿਸ਼ ਪੌਂਡ ਜਿਹੜਾ ਆ ਟਰੀਟਮੈਂਟ ਪਲਾਂਟ ਦੇ ਅੰਦਰ ਲਗਾਇਆ ਗਿਆ, ਜਿਹਦੇ ਵਿੱਚ ਐਕਸਪੈਰੀਮੈਂਟਲ ਤੌਰ ਤੇ ਮੱਛੀਆਂ ਛੱਡੀਆਂ ਗਈਆਂ ਕਿ ਮੱਛੀਆਂ ਸਰਵਾਈਵ ਕਰਦੀਆਂ ਨੇ ਜਾਂ ਮਰ ਜਾਂਦੀਆਂ ਨੇ। ਔਰ ਇੱਥੋਂ ਦੇ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੀਆਂ ਵੀ ਮੱਛੀਆਂ ਇਹਦੇ ਵਿੱਚ ਦੋ ਸੌ ਦੇ ਕਰੀਬ ਮੱਛੀਆਂ ਛੱਡੀਆਂ ਗਈਆਂ ਸੀ ਔਰ ਜਿਹਦੇ ਚੋਂ ਵੱਡੀ ਗਿਣਤੀ ਦੇ ਵਿੱਚ ਮੱਛੀਆਂ ਜਿਹੜੀਆਂ ਸਰਵਾਈਵ ਕਰ ਗਈਆਂ ਨੇ ਪਾਣੀ ਦੇ ਵਿੱਚ, ਕਿਉਂਕਿ ਮੱਛਲੀ ਇੱਕ ਇਹੋ ਜਿਹਾ ਜੰਤੂ ਆ ਜਿਹੜਾ ਪਾਣੀ ਦੇ ਹਲਕੇ ਜਿਹੇ ਟੈਂਪਰੇਚਰ ਦੇ ਉਤਾਰ ਚੜ੍ਹਾਵ ਨੂੰ ਵੀ ਬਰਦਾਸ਼ਤ ਨਹੀਂ ਕਰ ਜਾਂਦਾ। ਬਿਲਕੁਲ ਸਹੀ ਜਿਹੜਾ ਆ ਸਥਿਤੀ ਦੇ ਪਾਣੀ ਦੇ ਵਿੱਚ ਹੀ ਮੱਛੀ ਸਰਵਾਈਵ ਕਰਦੀ ਹੈ। ਔਰ ਐਕਸਪੈਰੀਮੈਂਟ ਆ ਜਿਹੜਾ ਕਾਮਯਾਬ ਰਿਹਾ, ਜਿਹਦੇ ਨਾਲ ਇਹ ਪੂਰੀ ਤਰ੍ਹਾਂ ਤਸਵੀਰਾਂ ਸਾਫ਼ ਹੋ ਜਾਂਦੀਆਂ ਨੇ ਕਿ ਟਰੀਟਮੈਂਟ ਪਲਾਂਟ ਜਿਹੜਾ ਆਪਣਾ ਕਾਰਗੁਜ਼ਾਰੀ ਪੂਰੀ ਤਰ੍ਹਾਂ ਸਹੀ ਤਰੀਕੇ ਨਾਲ ਨਿਭਾ ਰਿਹਾ। ਔਰ ਮੇਰੇ ਖੱਬੇ ਹੱਥ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਨੂੰ ਟਰੀਟ ਕਰਨ ਦੇ ਬਾਅਦ ਜਿਹੜੀ ਸਲੱਜ ਨਿਕਲਦੀ ਹੈ, ਜਾਂ ਫਿਰ ਕਹਿ ਲਈਏ ਕਿ ਜਿਹੜਾ ਪਾਣੀ ਦੇ ਵਿੱਚ ਜਿਹੜੇ ਮਟਮੈਲੇ ਤੱਤ ਹੁੰਦੇ ਨੇ, ਉਹ ਵੱਖਰੇ ਕਰਨ ਤੋਂ ਬਾਅਦ ਇਸ ਤਰ੍ਹਾਂ ਜਿਹੜਾ ਆ ਉਹ ਨਿਕਲਦਾ ਆ। ਇਹ ਫਿਲਟਰ ਪਾਸ ਦਾ ਜਿਹੜਾ ਆਊਟ ਆਊਟਲੈਟ ਹੈ ਉਹ ਤੁਸੀਂ ਇਸ ਵਕਤ ਦੇਖ ਰਹੇ ਹੋ। ਸੋ ਸਵਾਲ ਹਰ ਵਾਰ ਦੀ ਤਰ੍ਹਾਂ ਇਹੀ ਹੈ ਕਿ ਜਨਤਾ ਆਪਣੀ ਜ਼ਿੰਮੇਵਾਰੀ ਕਦੋਂ ਸਮਝੇਗੀ? ਸਿਰਫ ਸਰਕਾਰ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣਾ ਜਿਹੜਾ ਬਿਲਕੁਲ ਵੀ ਸਹੀ ਨਹੀਂ ਹੈ। ਪੰਜਾਬ ਦੀ ਆਮ ਜਨਤਾ ਨੂੰ ਵੀ, ਖਾਸ ਤੌਰ ਤੇ ਲੁਧਿਆਣੇ ਦੀ ਆਮ ਜਨਤਾ ਨੂੰ ਵੀ ਜਾਗਰੂਕ ਜਿਹੜਾ ਆ ਹੋਣਾ ਪਏਗਾ, ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਪਏਗਾ, ਤਾਂ ਹੀ ਜਿਹੜਾ ਬੁੱਢਾ ਦਰਿਆ ਆਪਣੇ ਪੁ- ਪੁਰਾਣੇ ਰੂਪ ਦੇ ਵਿੱਚ ਵਾਪਸ ਆ ਸਕੇਗਾ, ਕਿਉਂਕਿ ਇੱਕ ਸਮੇਂ ਦਾ ਜਿਹੜਾ ਦਰਿਆ ਆ, ਧਾਰਮਿਕ ਮਹੱਤਵਤਾ ਜਿਹੜੀ ਹੈ ਉਹ ਇਸ ਦਰਿਆ ਦੇ ਨਾਲ ਬੜੀ ਵੱਡੀ ਜੁੜੀ ਹੋਈ ਹੈ। ਲੇਕਿਨ ਅੱਜ ਦੀ ਡੇਟ ਦੇ ਵਿੱਚ ਇਸ ਨੂੰ ਬੁੱਢੇ ਦਰਿਆ ਦੀ ਬਜਾਏ ਬੁੱਢਾ ਨਾਲਾ ਜਿਹੜਾ ਆ ਉਹ ਕਿਹਾ ਜਾਂਦਾ। ਤੁਸੀਂ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਜਦੋਂ ਪੜ੍ਹਦੇ ਹੋ, ਹਮੇਸ਼ਾ ਇਹਨੂੰ ਨਾਲੇ ਦੇ ਨਾਲ ਹੀ ਜਿਹੜਾ ਡਿਨੋਟ ਕੀਤਾ ਜਾਂਦਾ, ਲੇਕਿਨ ਇੱਕ ਸਮੇਂ ਦਾ ਦਰਿਆ ਅੱਜ ਨਾਲਾ ਬਣ ਗਿਆ। ਉਹਦੇ ਵਿੱਚ ਆਮ ਜਨਤਾ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਹੈ ਇਹਨੂੰ ਕੰਟੈਮੀਨੇਟ ਕਰਨ ਦੇ ਵਿੱਚ। ਡੇਅਰੀ ਵਾਲਿਆਂ ਦੇ ਵੀ ਹਾਲਾਤਾਂ ਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਡੇਅਰੀਆਂ ਦਾ ਪਾਣੀ ਉਹ ਬੁੱਢੇ ਨਾਲੇ ਦੇ ਵਿੱਚ ਅਨਟਰੀਟਡ ਜਿਹੜਾ ਉਹ ਸੁੱਟਿਆ ਜਾਂਦਾ।